ਨੈਸ਼ਨਲ ਹਾਈਵੇ ਤੇ ਪਿੰਡ ਜੀਵਨਵਾਲ ਬਬਰੀਦੇ ਨਜ਼ਦੀਕ ਇੱਕ ਟਰਾਲੇ ਦੀ ਸਾਈਡ ਲੱਗਣ ਕਾਰਨ ਗੰਨਿਆਂ ਦੀ ਪਰੀ ਟਰੈਕਟਰ ਟਰਾਲੀ ਪਲਟ ਗਈ ਖੁਸ਼ਕਿਸਮਤੀ ਰਹੀ ਕਿ ਟਰੈਕਟਰ ਚਾਲਕ ਬਾਲਬਲ ਬਚ ਗਿਆ ਲੇਕਿਨ ਟਰੈਕਟਰ ਤੇ ਟਰਾਲੀ ਨੈਸ਼ਨਲ ਹਾਈਵੇ ਦੇ ਵਿੱਚ ਪਲਟਣ ਕਾਰਨ ਕੁਝ ਦੇਰ ਟ੍ਰੈਫਿਕ ਜਮ ਵੀ ਹੋ ਗਿਆ ਮੌਕੇ ਤੇ ਜਦੋਂ ਟਰੈਕਟਰ ਚਾਲਕ ਨੇ ਸੜਕ ਸੁਰੱਖਿਆ ਫੋਰਸ ਨੂੰ ਫੋਨ ਕੀਤਾ ਤਾਂ ਥੋੜੇ ਸਮੇਂ ਦੇ ਵਿੱਚ ਹੀ ਉਹ ਟੀਮ ਉੱਥੇ ਪਹੁੰਚ ਗਈ ਉਸ ਸਮੇਂ ਤੱਕ ਟਰੈਕਟਰ ਦੇ ਚਾਲਕ ਵੱਲੋਂ ਕਿਸੇ ਸੀ ਮਦਦ ਦੇ ਨਾਲ ਟਿੱਪਰ ਚਾਲਕ ਦਾ ਪਿੱਛਾ ਕਰਕੇ ਉਸ ਨੂੰ ਵੀ ਮੌਕੇ ਤੇ ਕਾਬੂ ਕਰ ਲਿਆ ਗਿਆ ਟਿੱਪਰ ਚਾਲਕ ਦੀ ਤਲਾਸ਼ੀ ਲੈਣ ਤੇ ਉਸ ਪਾਸੋਂ ਥੋੜੀ ਜਹੀ ਚੂਰਾ ਪੋਸਤ ਅਤੇ ਇੱਕ ਡੀਐਸਪੀ ਦਾ ਆਈ ਕਾਰਡ ਵੀ ਬਰਾਮਦ ਹੋਇਆ ਜਿਸ ਬਾਰੇ ਟਿੱਪਰ ਚਾਲਕ ਦਾ ਕਹਿਣਾ ਹੈ ਕਿ ਭੁੱਕੀ ਉਸ ਦੇ ਆਪਣੇ ਖਾਣ ਲਈ ਹੈ ਅਤੇ ਡੀਐਸਪੀ ਦਾ ਕਾਰਡ ਗਲਤੀ ਨਾਲ ਉਸ ਦੇ ਕੋਲ ਕਾਗਜ਼ਾਂ ਨਾਲ ਆ ਗਿਆ ਦੂਜੇ ਪਾਸੇ ਸਬੰਧਤ ਥਾਣਾ ਸਦਰ ਗੁਰਦਾਸਪੁਰ ਦੀ ਪੁਲਿਸ ਵੱਲੋਂ ਮਾਮਲੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਹਾਂਜੀ ਸਰ ਮੇਰਾ ਨਾਮ ਵਿਕਰਮਜੀਤ ਸਿੰਘ ਹੈ ਮੈਂ ਐਡਵੋਕੇਟ ਹਾਂ ਗੁਰਦਾਸਪੁਰ ਵਿੱਚ ਅੱਜ ਮੈਂ ਕਿਸੇ ਕਾਰਨ ਕਰਕੇ ਛੁੱਟੀ ਕਰਕੇ ਘਰੇ ਬੈਠਾ ਸੀ ਮੇਰਾ ਡਰਾਈਵਰ ਜਤਿੰਦਰ ਸਿੰਘ ਵੱਡਾ ਟਰਾਲੀ ਲੈ ਕੇ ਜਾ ਰਿਹਾ ਸੀ ਤੇ ਬੱਬਰੀ ਪਾਈ ਵਾਸਤੇ ਲੱਗੇ ਜਾਣਗੇ ਇੱਕ 22 18 ਵਾਲੇ ਟਰਾਲੇ ਨੇ ਗਲਤ ਤਰੀਕੇ ਨਾਲ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਾਈਡ ਲੱਗੀ ਆ ਸਾਈਡ ਲੱਗ ਕੇ ਤੇ ਟਰਾਲੀ ਪਲਟ ਗਈ ਆ ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ ਮਾਲੀ ਸਾਡੇ ਸਾਹਮਣੇ ਆ ਜੀ ਬਾਕੀ ਮੌਕੇ ਦੇ ਦੇਣ ਪੁਲਿਸ ਕੀ ਕਰਦੀ ਹੈ ਜੀ ਪੁਲਿਸ ਨੂੰ ਕਾਲ ਕੀਤੀ ਹੈ ਜੀ ਇਹ ਭਗਵਾਨ ਸਾਹਿਬ ਮਾਨ ਸਾਹਿਬ ਦੀਆਂ ਗੱਡੀਆਂ ਐਸਐਸ ਸਾਹਿਬ ਤੇ ਬਿਲਕੁਲ ਮੌਕੇ ਤੇ ਪਹੁੰਚ ਗਈਆਂ ਜੀ ਬਾਕੀ ਸਾਦਾ ਤੋਂ ਵੀ ਮੁਲਾਜ਼ਮ ਪਹੁੰਚ ਗਏ ਜੀ ਤੇ ਟਰੱਕ ਨੂੰ ਆਪਣੀ ਕਬਜ਼ੇ ਵਿੱਚ ਲੈ ਲਿਆ ਜੀ ਟਰੱਕ ਵਿੱਚੋਂ ਕਾਫੀ ਹੋਰ ਸਮਗਰੀ ਵਗੈਰਾ ਬਰਾਮਦ ਕੀਤੀ ਆ ਕੋਈ ਧੂਕੀ ਵਗੈਰਾ ਵੀ ਕੀਤੀ ਵੀ ਬਰਾਮਦ ਇੱਕ ਕੋਈ ਡੀਐਸਪੀ ਸਾਹਿਬ ਪੰਜਾਬ ਪੁਲਿਸ ਦੇ ਉਹਨਾਂ ਦਾ ਇੱਕ ਜੈਲੀ ਕਾਰਡ ਵੀ ਬਣਾਇਆ ਜੀ ਡਰਾਈਵਰ ਨੇ ਉਹ ਨੰਬਰਾਂ ਤੇ ਵੀ ਗੱਲ ਕੀਤੀ ਹੈ ਜੀ ਜੀ ਉਹ ਟਰੱਕ ਦੇ ਮਾਲਕਾ ਨਾ ਚੁੱਕਿਆ ਸੀ ਉਹ ਕਹਿੰਦੇ ਸਾਡਾ ਨਹੀਂ ਹੈਗਾ ਕਾਰ ਦੇ ਹੁਣ ਮੁਕਰ ਰਿਹਾ ਉਹ ਕਾਰ ਤੋਂ ਇਹ ਪੁਲਿਸ ਨੇ ਦੇਖਣਾ ਜੀ ਅਸੀਂ ਕੀ ਕਾਰਵਾਈ ਕਰਨੀ ਹੈ ਕੀ ਲੀਗਲ ਐਕਸ਼ਨ ਲੈਂਦੇ ਆ ਜੀ ਮੈਂ ਬਿਲਕੁਲ ਪਿੱਛੇ ਹੀ ਆ ਰਿਹਾ ਅਜੀ ਤੇਲ ਪਰਵਾ ਕੇ ਇਥੇ ਪੰਪ ਦੂੰ ਤੇ ਮੈਂ ਆਪਣੀ ਕਾਰ ਤੇ ਸੀਗਾ ਮੈਂ ਪਿੱਛੇ ਪਿੱਛੇ ਆ ਰਿਹਾ ਜੀ ਫਿਰ ਅਸੀਂ ਹਾਸੇ ਵਾਲੀ ਜਗ੍ਹਾ ਤੋਂ 1.5 ਕਿਲੋਮੀਟਰ ਅੱਗੇ ਜਾ ਕੇ ਇਹ ਟਰੱਕ ਵਾਲੇ ਨੂੰ ਅਸੀਂ ਕਾਬੂ ਕੀਤਾ ਜੀ ਮੇਰਾ ਨਾਮ ਸੁਰਜੀਤ ਸਿੰਘ ਆ ਜੀ ਅੱਲਵਾਤ ਟਰਾਲੀ ਆਉਂਦੀ ਪਰਲੀ ਸਾਈਡ ਫੁੱਟਪਾਥ ਦੇ ਨਾਲ ਟਰਾਲੀ ਬਾਈ ਨੇ ਇਧਰ ਨੂੰ ਕਰਤੀ ਗੱਡੀ ਕਹਿੰਦੀ ਇਧਰ ਖੜਾ ਹੀ ਜੂਸ ਵਾਲਾ ਤੇ ਮਗਰਲੇ ਕੋਸੇ ਗੱਨੇ ਟਰਾਲੀ ਨਾਲ ਬੈਠੀ ਸਾਡੀ ਗਲਤੀ ਬਈ ਨਹੀਂ ਆ ਸਹੀ ਗਰੋਥੇ ਰੁਕੇ ਨਹੀਂ ਐਨੀ ਗਲਤੀ ਨਹੀਂ ਮੰਨ ਗਏ ਗਲਤੀ ਮੰਨਦੀ ਨਹੀਂ ਦੇਖੋ ਜਿਹੜਾ ਕਾਰਡ ਆ ਨਹੀਂ ਜਿਹਦਾ ਮਾਲਕ ਦੇ ਕਾਗਜ਼ ਪੱਤਰ ਰਹਿ ਗਏ ਹੋਏ ਗੱਡੀ 'ਚ ਉਹ ਲਫਾਫਾ ਬੱਕਰਾ ਹੀ ਉਹ ਗੱਡੀ ਦੇ ਪਰਮਿਟ ਬੱਕਰਾ ਹੀ ਬੱਕਰਾ ਹਾਂ ਉਹਨਾਂ ਦਾ ਬ੍ਰਦਰ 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 ਹਾਂ ਉੱਕੀ ਆ ਨਸ਼ੀਲਾ ਫਿਰ ਹੋਰ ਹਾਂ ਉੱਕੀ ਉਹ ਖਾਣੇ ਪੰਜਾ ਮੇਠਾ ਚ ਇੱਥੇ ਉੱਪੜ ਗਿਆ ਤੇ ਟਰਾਲੀ ਟਰੈਕਟਰ ਬਚਾ ਹੋਗਾ ਟਰੈਕਟਰ ਪਲਟੀ ਟਰਾਲੇ ਵਾਲੇ ਨੇ ਸਟਾਰਟ ਮਾਰੀ ਆ ਤੇ ਟਰਾਲੀ ਪਲਟਾ ਦਿੱਤੀ ਅਤੇ ਦੇਤ ਮਾਲੀ ਨੁਕਸਾਨ ਨਹੀਂ ਕਿਹਾ ਦਹਾਆ ਬਚਾ ਹੋ ਗਿਆ ਮੌਕੇ ਤੋਂ ਪੜ ਗਿਆ 50 ਮਿੰਟਾਂ ਚੱਲਗੇ ਤੇ ਬਾਕੀ ਗੱਲ ਇਤਨਾ ਵੀ ਲੋਕਸ ਹੋਣ ਕਾਰਵਾਈ ਹੋਣੀ ਆ ਸਦਾ ਥਾਣੇ ਨੇ ਕਰਨੀ